ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਜੇਕਰ ਤੁਸੀਂ 2026 ਦੇ ਵਿੱਚ ਆਪਣੇ ਮਾਪਿਆਂ ਜਾਂ ਫਿਰ ਦਾਦਾ ਦਾਦੀ ਨੂੰ Canada ਲਿਆਂਦੇ ਜਾਣ ਦੀ ਉਡੀਕ ਕਰ ਰਹੇ ਸੀ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ। Canada ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ Parents and Grand Parents Program ਯਾਨੀ ਕਿ PGP ਸਾਲ 2026 ਦੌਰਾਨ ਨਵੀਆਂ ਅਰਜ਼ੀਆਂ ਲਈ ਨਹੀਂ ਖੁੱਲੇਗਾ। ਇਸ ਐਲਾਨ ਤੋਂ ਬਾਅਦ ਹਜ਼ਾਰਾਂ ਪਰਿਵਾਰਾਂ ਵਿੱਚ ਚਿੰਤਾ ਦਾ ਮਾਹੌਲ ਬਣ ਚੁੱਕਿਆ ਹੈ। ਪਰ ਇਸ ਦੇ ਨਾਲ ਹੀ ਸਰਕਾਰ ਨੇ ਵੀ ਸਾਫ਼ ਕਰ ਦਿੱਤਾ ਹੈ ਕਿ ਇਸ ਸਮੇਂ ਸੁਪਰ ਵੀਜ਼ਾ ਮਾਪਿਆਂ ਤੇ ਦਾਦਾ ਦਾਦੀ ਦੇ ਲਈ ਸਭ ਤੋਂ ਵਧੀਆ ਤੇ ਇਕੱਲਾ ਲੰਬੇ ਸਮੇਂ ਵਾਲਾ ਵਿਕਲਪ ਹੈ। ਹੁਣ ਗੱਲ ਕਰੀਏ ਕਿ Canada ਸੁਪਰ ਵੀਜ਼ਾ ਆਖਰ ਹੈ ਕੀ, ਤਾਂ ਦਸੀਏ ਸੁਪਰ ਵੀਜ਼ਾ ਇੱਕ ਖਾਸ ਵਿਜ਼ਟਰ ਵੀਜ਼ਾ ਹੈ ਜੋ 10 ਸਾਲਾਂ ਤੱਕ ਵੈਧ ਰਹਿੰਦਾ ਹੈ। ਇਸ ਵੀਜ਼ੇ ਤਹਿਤ ਕੈਨੇਡੀਅਨ ਨਾਗਰਿਕਾਂ ਜਾਂ ਫਿਰ ਸਥਾਈ ਨਿਵਾਸੀਆਂ ਦੇ ਮਾਪੇ ਤੇ ਦਾਦਾ ਦਾਦੀ Canada ਵਿੱਚ ਕਈ ਵਾਰ ਆ ਜਾ ਸਕਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰ ਇੱਕ ਫੇਰੀ ਦੌਰਾਨ ਉਹ ਲਗਾਤਾਰ 5 ਸਾਲ ਤੱਕ Canada ਵਿੱਚ ਰਹਿ ਸਕਦੇ ਨੇ, ਬਿਨਾਂ ਹਰ 6 ਮਹੀਨੇ ਸਟੇਟਸ ਰੀਨਿਊ ਕਰਾਉਣ ਦੀ ਲੋੜ ਹੈ। ਸੁਪਰ ਵੀਜ਼ੇ ਦੀਆਂ ਮੁੱਖ ਖਾਸੀਅਤਾਂ ਵਿੱਚ ਸ਼ਾਮਲ ਨੇ ਪ੍ਰਤੀ ਫੇਰੀ 5 ਸਾਲ ਤੱਕ ਰਹਿਣ ਦੀ ਆਗਿਆ, Canada ਦੇ ਅੰਦਰੋਂ ਹੋਰ 2 ਸਾਲ ਵਧਾਉਣ ਦਾ ਵਿਕਲਪ, ਪਾਸਪੋਰਟ ਦੀ ਵੈਧਤਾ ਦੇ ਅਨੁਸਾਰ 10 ਸਾਲ ਤੱਕ ਵੀਜ਼ਾ ਅਤੇ ਵੈਧਤਾ ਦੌਰਾਨ ਕਈ ਵਾਰ ਐਂਟਰੀ। ਹੁਣ ਸਵਾਲ ਇਹ ਹੈ ਕਿ ਕੌਣ ਅਰਜ਼ੀ ਦੇ ਸਕਦਾ ਹੈ। ਦੱਸ ਦਈਏ, ਬਿਨੈਕਾਰ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਦੇ ਮਾਤਾ-ਪਿਤਾ ਜਾਂ ਫਿਰ ਦਾਦਾ-ਦਾਦੀ ਹੋਣੇ ਚਾਹੀਦੇ ਨੇ। ਅਰਜ਼ੀ Canada ਤੋਂ ਬਾਹਰ ਹੀ ਦਾਇਰ ਕਰਨੀ ਪੈਂਦੀ ਹੈ। ਨਾਲ ਹੀ ਬਿਨੈਕਾਰ ਦਾ ਡਾਕਟਰੀ ਤੌਰ ਉੱਤੇ ਫਿੱਟ ਹੋਣਾ, ਕੋਈ ਅਪਰਾਧਿਕ ਰਿਕਾਰਡ ਨਾ ਹੋਣਾ ਤੇ ਆਪਣੇ ਦੇਸ਼ ਦੇ ਨਾਲ ਮਜ਼ਬੂਤ ਸੰਬੰਧ ਦਿਖਾਉਣਾ ਵੀ ਲਾਜ਼ਮੀ ਹੈ। ਦੂਜੇ ਪਾਸੇ Canada ਵਿੱਚ ਰਹਿੰਦੇ ਮੇਜ਼ਬਾਨ ਦੀ ਉਮਰ ਘੱਟੋ-ਘੱਟ 18 ਸਾਲ ਹੋਣੀ ਚਾਹੀਦੀ ਹੈ ਅਤੇ ਉਸ ਨੂੰ ਨਿਰਧਾਰਤ ਘੱਟੋ-ਘੱਟ ਆਮਦਨ ਮਾਪਦੰਡ ਪੂਰੇ ਕਰਨੇ ਪੈਂਦੇ ਨੇ। 2025 ਦੇ ਵਿੱਚ ਇਹ ਆਮਦਨ ਸੀਮਾਵਾਂ ਮੁਦਰਾ ਸਫੀਤੀ ਨੂੰ ਧਿਆਨ ਦੇ ਵਿੱਚ ਰੱਖ ਕੇ ਅਪਡੇਟ ਕੀਤੀਆਂ ਗਈਆਂ ਨੇ। ਉਦਾਹਰਨ ਦੇ ਵਜੋਂ ਦੱਸ ਦਈਏ, ਇੱਕ ਵਿਅਕਤੀ ਦੇ ਲਈ ਸਾਲਾਨਾ ਆਮਦਨ ਲਗਭਗ 30,000 ਕੈਨੇਡੀਅਨ ਡਾਲਰ, 4 ਮੈਂਬਰ ਦੇ ਪਰਿਵਾਰਾਂ ਲਈ ਕਰੀਬ $56,000 ਅਤੇ 7 ਮੈਂਬਰਾਂ ਦੇ ਲਈ $80,000 ਤੋਂ ਵੱਧ ਹੋਣੀ ਚਾਹੀਦੀ ਹੈ। ਇਹ ਆਮਦਨ Canada ਰੈਵਨਿਊ ਏਜੰਸੀ ਦੇ ਦਸਤਾਵੇਜ਼ਾਂ ਰਾਹੀਂ ਸਾਬਤ ਕਰਨੀ ਪੈਂਦੀ ਹੈ ਤੇ ਸੁਪਰ ਵੀਜ਼ਾ ਦੇ ਲਈ health ਇੰਸ਼ੋਰੈਂਸ ਵੀ ਬਹੁਤ ਜ਼ਰੂਰੀ ਹੈ। ਇਹ ਬੀਮਾ ਘੱਟੋ-ਘੱਟ 1 ਸਾਲ ਦੇ ਲਈ ਵੈਧ ਹੋਣਾ ਚਾਹੀਦਾ ਹੈ, ਜਿਸ ਵਿੱਚ ਮੈਡੀਕਲ ਕੇਅਰ, ਹਸਪਤਾਲ ਖਰਚੇ ਅਤੇ ਦੇਸ਼ ਵਾਪਸੀ ਸ਼ਾਮਲ ਹੋਵੇ। ਘੱਟੋ-ਘੱਟ ਕਵਰੇਜ $100,000 ਹੋਣੀ ਚਾਹੀਦੀ ਹੈ। ਅਰਜ਼ੀ ਦੇਣ ਦੀ ਪ੍ਰਕਿਰਿਆ ਪੂਰੀ ਤਰ੍ਹਾਂ ਆਨਲਾਈਨ ਹੈ ਤੇ ਪ੍ਰੋਸੈਸਿੰਗ ਸਮਾਂ ਦੇਸ਼ ਅਨੁਸਾਰ ਵੱਖਰਾ ਹੁੰਦਾ ਹੈ। ਭਾਰਤ ਤੋਂ ਅਰਜ਼ੀ ਦੇਣ ਤੋਂ ਔਸਤਨ ਲਗਭਗ 6 ਤੋਂ 7 ਮਹੀਨੇ ਲੱਗ ਸਕਦੇ ਨੇ। ਅੰਤ ਦੇ ਵਿੱਚ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਸੁਪਰ ਵੀਜ਼ਾ ਇੱਕ ਅਸਥਾਈ ਵੀਜ਼ਾ ਹੈ। ਇਸ ਉੱਤੇ Canada ਵਿੱਚ ਕੰਮ ਜਾਂ ਲੰਬੇ ਸਮੇਂ ਦੀ ਪੜ੍ਹਾਈ ਦੀ ਆਗਿਆ ਨਹੀਂ ਹੁੰਦੀ। ਹਾਲਾਂਕਿ ਜਦੋਂ ਭਵਿੱਖ ਦੇ ਵਿੱਚ PGP ਦੁਬਾਰਾ ਖੁੱਲ੍ਹਦਾ ਤਾਂ ਯੋਗ ਉਮੀਦਵਾਰਾਂ ਦੇ ਲਈ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਸਮੇਂ ਜਦੋਂ PGP ਬੰਦ ਹੈ, ਸੁਪਰ ਵੀਜ਼ਾ ਹੀ ਮਾਪਿਆਂ ਤੇ ਦਾਦਾ ਦਾਦੀ ਨੂੰ Canada ਵਿੱਚ ਲੰਬੇ ਸਮੇਂ ਲਈ ਆਪਣੇ ਪਰਿਵਾਰ ਦੇ ਨਾਲ ਰਹਿਣ ਦਾ ਸਭ ਤੋਂ ਭਰੋਸੇਮੰਦ ਰਾਹ ਹੈ। ਜੇਕਰ ਤੁਸੀਂ 2026 ਦੇ ਵਿੱਚ ਆਪਣੇ ਮਾਪਿਆਂ ਜਾਂ ਫਿਰ ਦਾਦਾ ਦਾਦੀ ਨੂੰ Canada ਲਿਆਂਦੇ ਜਾਣ ਦੀ ਉਡੀਕ ਕਰ ਰਹੇ ਸੀ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ। Canada ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ Parents and Grand Parents Program ਯਾਨੀ ਕਿ PGP ਸਾਲ 2026 ਦੌਰਾਨ ਨਵੀਆਂ ਅਰਜ਼ੀਆਂ ਲਈ ਨਹੀਂ ਖੁੱਲ੍ਹੇਗਾ। ਇਸ ਐਲਾਨ ਤੋਂ ਬਾਅਦ ਹਜ਼ਾਰਾਂ ਪਰਿਵਾਰਾਂ ਵਿੱਚ ਚਿੰਤਾ ਦਾ ਮਾਹੌਲ ਬਣ ਚੁੱਕਿਆ ਹੈ। ਪਰ ਇਸ ਦੇ ਨਾਲ ਹੀ ਸਰਕਾਰ ਨੇ ਵੀ ਸਾਫ਼ ਕਰ ਦਿੱਤਾ ਹੈ ਕਿ ਇਸ ਸਮੇਂ ਸੁਪਰ ਵੀਜ਼ਾ ਮਾਪਿਆਂ ਤੇ ਦਾਦਾ ਦਾਦੀ ਦੇ ਲਈ ਸਭ ਤੋਂ ਵਧੀਆ ਤੇ ਇਕੱਲਾ ਲੰਬੇ ਸਮੇਂ ਵਾਲਾ ਵਿਕਲਪ ਹੈ। ਹੁਣ ਗੱਲ ਕਰੀਏ ਕਿ Canada ਸੁਪਰ ਵੀਜ਼ਾ ਆਖਰ ਹੈ ਕੀ, ਤਾਂ ਦਸੀਏ ਸੁਪਰ ਵੀਜ਼ਾ ਇੱਕ ਖਾਸ ਵਿਜ਼ਟਰ ਵੀਜ਼ਾ ਹੈ ਜੋ 10 ਸਾਲਾਂ ਤੱਕ ਵੈਧ ਰਹਿੰਦਾ ਹੈ। ਇਸ ਵੀਜ਼ੇ ਤਹਿਤ ਕੈਨੇਡੀਅਨ ਨਾਗਰਿਕਾਂ ਜਾਂ ਫਿਰ ਸਥਾਈ ਨਿਵਾਸੀਆਂ ਦੇ ਮਾਪੇ ਤੇ ਦਾਦਾ ਦਾਦੀ Canada ਵਿੱਚ ਕਈ ਵਾਰ ਆ ਜਾ ਸਕਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰ ਇੱਕ ਫੇਰੀ ਦੌਰਾਨ ਉਹ ਲਗਾਤਾਰ 5 ਸਾਲ ਤੱਕ Canada ਵਿੱਚ ਰਹਿ ਸਕਦੇ ਨੇ, ਬਿਨਾਂ ਹਰ 6 ਮਹੀਨੇ ਸਟੇਟਸ ਰੀਨਿਊ ਕਰਾਉਣ ਦੀ ਲੋੜ ਹੈ। ਸੁਪਰ ਵੀਜ਼ੇ ਦੀਆਂ ਮੁੱਖ ਖਾਸੀਅਤਾਂ ਵਿੱਚ ਸ਼ਾਮਲ ਨੇ ਪ੍ਰਤੀ ਫੇਰੀ 5 ਸਾਲ ਤੱਕ ਰਹਿਣ ਦੀ ਆਗਿਆ, Canada ਦੇ ਅੰਦਰੋਂ ਹੋਰ 2 ਸਾਲ ਵਧਾਉਣ ਦਾ ਵਿਕਲਪ, ਪਾਸਪੋਰਟ ਦੀ ਵੈਧਤਾ ਦੇ ਅਨੁਸਾਰ 10 ਸਾਲ ਤੱਕ ਵੀਜ਼ਾ ਅਤੇ ਵੈਧਤਾ ਦੌਰਾਨ ਕਈ ਵਾਰ ਐਂਟਰੀ। ਹੁਣ ਸਵਾਲ ਇਹ ਹੈ ਕਿ ਕੌਣ ਅਰਜ਼ੀ ਦੇ ਸਕਦਾ ਹੈ। ਦੱਸ ਦਈਏ, ਬਿਨੈਕਾਰ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਦੇ ਮਾਤਾ-ਪਿਤਾ ਜਾਂ ਫਿਰ ਦਾਦਾ-ਦਾਦੀ ਹੋਣੇ ਚਾਹੀਦੇ ਨੇ। ਅਰਜ਼ੀ Canada ਤੋਂ ਬਾਹਰ ਹੀ ਦਾਇਰ ਕਰਨੀ ਪੈਂਦੀ ਹੈ। ਨਾਲ ਹੀ ਬਿਨੈਕਾਰ ਦਾ ਡਾਕਟਰੀ ਤੌਰ ਉੱਤੇ ਫਿੱਟ ਹੋਣਾ, ਕੋਈ ਅਪਰਾਧਿਕ ਰਿਕਾਰਡ ਨਾ ਹੋਣਾ ਅਤੇ ਆਪਣੇ ਦੇਸ਼ ਦੇ ਨਾਲ ਮਜ਼ਬੂਤ ਸੰਬੰਧ ਦਿਖਾਉਣਾ ਵੀ ਲਾਜ਼ਮੀ ਹੈ। ਦੂਜੇ ਪਾਸੇ Canada ਵਿੱਚ ਰਹਿੰਦੇ ਮੇਜ਼ਬਾਨ ਦੀ ਉਮਰ ਘੱਟੋ-ਘੱਟ 18 ਸਾਲ ਹੋਣੀ ਚਾਹੀਦੀ ਹੈ ਅਤੇ ਉਸ ਨੂੰ ਨਿਰਧਾਰਤ ਘੱਟੋ-ਘੱਟ ਆਮਦਨ ਮਾਪਦੰਡ ਪੂਰੇ ਕਰਨੇ ਪੈਂਦੇ ਨੇ। 2025 ਦੇ ਵਿੱਚ ਇਹ ਆਮਦਨ ਸੀਮਾਵਾਂ ਮੁਦਰਾ ਸਫੀਤੀ ਨੂੰ ਧਿਆਨ ਦੇ ਵਿੱਚ ਰੱਖ ਕੇ ਅਪਡੇਟ ਕੀਤੀਆਂ ਗਈਆਂ ਨੇ। ਉਦਾਹਰਨ ਦੇ ਵਜੋਂ ਦੱਸ ਦਈਏ, ਇੱਕ ਵਿਅਕਤੀ ਦੇ ਲਈ ਸਾਲਾਨਾ ਆਮਦਨ ਲਗਭਗ 30,000 ਕੈਨੇਡੀਅਨ ਡਾਲਰ, 4 ਮੈਂਬਰ ਦੇ ਪਰਿਵਾਰਾਂ ਲਈ ਕਰੀਬ $56,000 ਅਤੇ 7 ਮੈਂਬਰਾਂ ਦੇ ਲਈ $80,000 ਤੋਂ ਵੱਧ ਹੋਣੀ ਚਾਹੀਦੀ ਹੈ। ਇਹ ਆਮਦਨ Canada ਰੈਵਨਿਊ ਏਜੰਸੀ ਦੇ ਦਸਤਾਵੇਜ਼ਾਂ ਰਾਹੀਂ ਸਾਬਤ ਕਰਨੀ ਪੈਂਦੀ ਹੈ ਤੇ ਸੁਪਰ ਵੀਜ਼ਾ ਦੇ ਲਈ health ਇੰਸ਼ੋਰੈਂਸ ਵੀ ਬਹੁਤ ਜ਼ਰੂਰੀ ਹੈ। ਇਹ ਬੀਮਾ ਘੱਟੋ-ਘੱਟ 1 ਸਾਲ ਦੇ ਲਈ ਵੈਧ ਹੋਣਾ ਚਾਹੀਦਾ ਹੈ, ਜਿਸ ਵਿੱਚ ਮੈਡੀਕਲ ਕੇਅਰ, ਹਸਪਤਾਲ ਖਰਚੇ ਅਤੇ ਦੇਸ਼ ਵਾਪਸੀ ਸ਼ਾਮਲ ਹੋਵੇ। ਘੱਟੋ-ਘੱਟ ਕਵਰੇਜ $100,000 ਹੋਣੀ ਚਾਹੀਦੀ ਹੈ। ਅਰਜ਼ੀ ਦੇਣ ਦੀ ਪ੍ਰਕਿਰਿਆ ਪੂਰੀ ਤਰ੍ਹਾਂ ਆਨਲਾਈਨ ਹੈ ਤੇ ਪ੍ਰੋਸੈਸਿੰਗ ਸਮਾਂ ਦੇਸ਼ ਅਨੁਸਾਰ ਵੱਖਰਾ ਹੁੰਦਾ ਹੈ। ਭਾਰਤ ਤੋਂ ਅਰਜ਼ੀ ਦੇਣ ਤੋਂ ਔਸਤਨ ਲਗਭਗ 6 ਤੋਂ 7 ਮਹੀਨੇ ਲੱਗ ਸਕਦੇ ਨੇ। ਅੰਤ ਦੇ ਵਿੱਚ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਸੁਪਰ ਵੀਜ਼ਾ ਇੱਕ ਅਸਥਾਈ ਵੀਜ਼ਾ ਹੈ। ਇਸ ਉੱਤੇ Canada ਵਿੱਚ ਕੰਮ ਜਾਂ ਲੰਬੇ ਸਮੇਂ ਦੀ ਪੜ੍ਹਾਈ ਦੀ ਆਗਿਆ ਨਹੀਂ ਹੁੰਦੀ। ਹਾਲਾਂਕਿ ਜਦੋਂ ਭਵਿੱਖ ਦੇ ਵਿੱਚ PGP ਦੁਬਾਰਾ ਖੁੱਲ੍ਹਦਾ ਤਾਂ ਯੋਗ ਉਮੀਦਵਾਰਾਂ ਦੇ ਲਈ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਸਮੇਂ ਜਦੋਂ PGP ਬੰਦ ਹੈ, ਸੁਪਰ ਵੀਜ਼ਾ ਹੀ ਮਾਪਿਆਂ ਤੇ ਦਾਦਾ ਦਾਦੀ ਨੂੰ Canada ਵਿੱਚ ਲੰਬੇ ਸਮੇਂ ਲਈ ਆਪਣੇ ਪਰਿਵਾਰ ਦੇ ਨਾਲ ਰਹਿਣ ਦਾ ਸਭ ਤੋਂ ਭਰੋਸੇਮੰਦ ਰਾਹ ਹੈ। ਜੇਕਰ ਤੁਸੀਂ 2026 ਦੇ ਵਿੱਚ ਆਪਣੇ ਮਾਪਿਆਂ ਜਾਂ ਫਿਰ ਦਾਦਾ ਦਾਦੀ ਨੂੰ Canada ਲਿਆਂਦੇ ਜਾਣ ਦੀ ਉਡੀਕ ਕਰ ਰਹੇ ਸੀ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ।
Canada ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ Parents and Grand Parents Program ਯਾਨੀ ਕਿ PGP ਸਾਲ 2026 ਦੌਰਾਨ ਨਵੀਆਂ ਅਰਜ਼ੀਆਂ ਲਈ ਨਹੀਂ ਖੁੱਲੇਗਾ। ਇਸ ਐਲਾਨ ਤੋਂ ਬਾਅਦ ਹਜ਼ਾਰਾਂ ਪਰਿਵਾਰਾਂ ਵਿੱਚ ਚਿੰਤਾ ਦਾ ਮਾਹੌਲ ਬਣ ਚੁੱਕਿਆ ਹੈ। ਪਰ ਇਸ ਦੇ ਨਾਲ ਹੀ ਸਰਕਾਰ ਨੇ ਵੀ ਸਾਫ਼ ਕਰ ਦਿੱਤਾ ਹੈ ਕਿ ਇਸ ਸਮੇਂ ਸੁਪਰ ਵੀਜ਼ਾ ਮਾਪਿਆਂ ਤੇ ਦਾਦਾ ਦਾਦੀ ਦੇ ਲਈ ਸਭ ਤੋਂ ਵਧੀਆ ਤੇ ਇਕੱਲਾ ਲੰਬੇ ਸਮੇਂ ਵਾਲਾ ਵਿਕਲਪ ਹੈ। ਹੁਣ ਗੱਲ ਕਰੀਏ ਕਿ Canada ਸੁਪਰ ਵੀਜ਼ਾ ਆਖਰ ਹੈ ਕੀ, ਤਾਂ ਦਸੀਏ ਸੁਪਰ ਵੀਜ਼ਾ ਇੱਕ ਖਾਸ ਵਿਜ਼ਟਰ ਵੀਜ਼ਾ ਹੈ ਜੋ 10 ਸਾਲਾਂ ਤੱਕ ਵੈਧ ਰਹਿੰਦਾ ਹੈ। ਇਸ ਵੀਜ਼ੇ ਤਹਿਤ ਕੈਨੇਡੀਅਨ ਨਾਗਰਿਕਾਂ ਜਾਂ ਫਿਰ ਸਥਾਈ ਨਿਵਾਸੀਆਂ ਦੇ ਮਾਪੇ ਤੇ ਦਾਦਾ ਦਾਦੀ Canada ਵਿੱਚ ਕਈ ਵਾਰ ਆ ਜਾ ਸਕਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰ ਇੱਕ ਫੇਰੀ ਦੌਰਾਨ ਉਹ ਲਗਾਤਾਰ 5 ਸਾਲ ਤੱਕ Canada ਵਿੱਚ ਰਹਿ ਸਕਦੇ ਨੇ, ਬਿਨਾਂ ਹਰ 6 ਮਹੀਨੇ ਸਟੇਟਸ ਰੀਨਿਊ ਕਰਾਉਣ ਦੀ ਲੋੜ ਹੈ। ਸੁਪਰ ਵੀਜ਼ੇ ਦੀਆਂ ਮੁੱਖ ਖਾਸੀਅਤਾਂ ਵਿੱਚ ਸ਼ਾਮਲ ਨੇ ਪ੍ਰਤੀ ਫੇਰੀ 5 ਸਾਲ ਤੱਕ ਰਹਿਣ ਦੀ ਆਗਿਆ, Canada ਦੇ ਅੰਦਰੋਂ ਹੋਰ 2 ਸਾਲ ਵਧਾਉਣ ਦਾ ਵਿਕਲਪ, ਪਾਸਪੋਰਟ ਦੀ ਵੈਧਤਾ ਦੇ ਅਨੁਸਾਰ 10 ਸਾਲ ਤੱਕ ਵੀਜ਼ਾ ਅਤੇ ਵੈਧਤਾ ਦੌਰਾਨ ਕਈ ਵਾਰ ਐਂਟਰੀ। ਹੁਣ ਸਵਾਲ ਇਹ ਹੈ ਕਿ ਕੌਣ ਅਰਜ਼ੀ ਦੇ ਸਕਦਾ ਹੈ। ਦੱਸ ਦਈਏ, ਬਿਨੈਕਾਰ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਦੇ ਮਾਤਾ-ਪਿਤਾ ਜਾਂ ਫਿਰ ਦਾਦਾ-ਦਾਦੀ ਹੋਣੇ ਚਾਹੀਦੇ ਨੇ। ਅਰਜ਼ੀ Canada ਤੋਂ ਬਾਹਰ ਹੀ ਦਾਇਰ ਕਰਨੀ ਪੈਂਦੀ ਹੈ। ਨਾਲ ਹੀ ਬਿਨੈਕਾਰ ਦਾ ਡਾਕਟਰੀ ਤੌਰ ਉੱਤੇ ਫਿੱਟ ਹੋਣਾ, ਕੋਈ ਅਪਰਾਧਿਕ ਰਿਕਾਰਡ ਨਾ ਹੋਣਾ ਤੇ ਆਪਣੇ ਦੇਸ਼ ਦੇ ਨਾਲ ਮਜ਼ਬੂਤ ਸੰਬੰਧ ਦਿਖਾਉਣਾ ਵੀ ਲਾਜ਼ਮੀ ਹੈ। ਦੂਜੇ ਪਾਸੇ Canada ਵਿੱਚ ਰਹਿੰਦੇ ਮੇਜ਼ਬਾਨ ਦੀ ਉਮਰ ਘੱਟੋ-ਘੱਟ 18 ਸਾਲ ਹੋਣੀ ਚਾਹੀਦੀ ਹੈ ਅਤੇ ਉਸ ਨੂੰ ਨਿਰਧਾਰਤ ਘੱਟੋ-ਘੱਟ ਆਮਦਨ ਮਾਪਦੰਡ ਪੂਰੇ ਕਰਨੇ ਪੈਂਦੇ ਨੇ। 2025 ਦੇ ਵਿੱਚ ਇਹ ਆਮਦਨ ਸੀਮਾਵਾਂ ਮੁਦਰਾ ਸਫੀਤੀ ਨੂੰ ਧਿਆਨ ਦੇ ਵਿੱਚ ਰੱਖ ਕੇ ਅਪਡੇਟ ਕੀਤੀਆਂ ਗਈਆਂ ਨੇ। ਉਦਾਹਰਨ ਦੇ ਵਜੋਂ ਦੱਸ ਦਈਏ, ਇੱਕ ਵਿਅਕਤੀ ਦੇ ਲਈ ਸਾਲਾਨਾ ਆਮਦਨ ਲਗਭਗ 30,000 ਕੈਨੇਡੀਅਨ ਡਾਲਰ, 4 ਮੈਂਬਰ ਦੇ ਪਰਿਵਾਰਾਂ ਲਈ ਕਰੀਬ $56,000 ਅਤੇ 7 ਮੈਂਬਰਾਂ ਦੇ ਲਈ $80,000 ਤੋਂ ਵੱਧ ਹੋਣੀ ਚਾਹੀਦੀ ਹੈ। ਇਹ ਆਮਦਨ Canada ਰੈਵਨਿਊ ਏਜੰਸੀ ਦੇ ਦਸਤਾਵੇਜ਼ਾਂ ਰਾਹੀਂ ਸਾਬਤ ਕਰਨੀ ਪੈਂਦੀ ਹੈ ਤੇ ਸੁਪਰ ਵੀਜ਼ਾ ਦੇ ਲਈ health ਇੰਸ਼ੋਰੈਂਸ ਵੀ ਬਹੁਤ ਜ਼ਰੂਰੀ ਹੈ। ਇਹ ਬੀਮਾ ਘੱਟੋ-ਘੱਟ 1 ਸਾਲ ਦੇ ਲਈ ਵੈਧ ਹੋਣਾ ਚਾਹੀਦਾ ਹੈ, ਜਿਸ ਵਿੱਚ ਮੈਡੀਕਲ ਕੇਅਰ, ਹਸਪਤਾਲ ਖਰਚੇ ਅਤੇ ਦੇਸ਼ ਵਾਪਸੀ ਸ਼ਾਮਲ ਹੋਵੇ। ਘੱਟੋ-ਘੱਟ ਕਵਰੇਜ $100,000 ਹੋਣੀ ਚਾਹੀਦੀ ਹੈ। ਅਰਜ਼ੀ ਦੇਣ ਦੀ ਪ੍ਰਕਿਰਿਆ ਪੂਰੀ ਤਰ੍ਹਾਂ ਆਨਲਾਈਨ ਹੈ ਤੇ ਪ੍ਰੋਸੈਸਿੰਗ ਸਮਾਂ ਦੇਸ਼ ਅਨੁਸਾਰ ਵੱਖਰਾ ਹੁੰਦਾ ਹੈ। ਭਾਰਤ ਤੋਂ ਅਰਜ਼ੀ ਦੇਣ ਤੋਂ ਔਸਤਨ ਲਗਭਗ 6 ਤੋਂ 7 ਮਹੀਨੇ ਲੱਗ ਸਕਦੇ ਨੇ। ਅੰਤ ਦੇ ਵਿੱਚ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਸੁਪਰ ਵੀਜ਼ਾ ਇੱਕ ਅਸਥਾਈ ਵੀਜ਼ਾ ਹੈ। ਇਸ ਉੱਤੇ Canada ਵਿੱਚ ਕੰਮ ਜਾਂ ਲੰਬੇ ਸਮੇਂ ਦੀ ਪੜ੍ਹਾਈ ਦੀ ਆਗਿਆ ਨਹੀਂ ਹੁੰਦੀ। ਹਾਲਾਂਕਿ ਜਦੋਂ ਭਵਿੱਖ ਦੇ ਵਿੱਚ PGP ਦੁਬਾਰਾ ਖੁੱਲ੍ਹਦਾ ਤਾਂ ਯੋਗ ਉਮੀਦਵਾਰਾਂ ਦੇ ਲਈ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਸਮੇਂ ਜਦੋਂ PGP ਬੰਦ ਹੈ, ਸੁਪਰ ਵੀਜ਼ਾ ਹੀ ਮਾਪਿਆਂ ਤੇ ਦਾਦਾ ਦਾਦੀ ਨੂੰ Canada ਵਿੱਚ ਲੰਬੇ ਸਮੇਂ ਲਈ ਆਪਣੇ ਪਰਿਵਾਰ ਦੇ ਨਾਲ ਰਹਿਣ ਦਾ ਸਭ ਤੋਂ ਭਰੋਸੇਮੰਦ ਰਾਹ ਹੈ।